ਅੱਜ ਭਵਾਨੀਗੜ੍ਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂਆਂ ਨੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਕਰਕੇ ਪੰਜਾਬ ਸਰਕਾਰ ਵਿਰੁੱਧ ਤੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਉਹਨਾਂ ਨੇ ਬੋਲਦਿਆਂ ਕਿਹਾ ਕਿ ਕਿਸਾਨ ਆਗੂ ਜਗਦੀਸ਼ ਸਿੰਘ ਡੱਲੇਵਾਲ ਤੇ ਸਵਰਨ ਸਿੰਘ ਪੰਧੇਰ ਨੂੰ ਗ੍ਰਿਫਤਾਰ ਦੇ ਕਰਨ ਦੇ ਵਿਰੋਧ ਵਿੱਚ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਹੈ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਪੁਲਿਸ ਪਾਰਟੀ ਸਮੇਤ ਪਹੁੰਚੇ ਡੀਐਸਪੀ ਰਾਹੁਲ ਕੌਂਸਲ ਤੇ ਥਾਣਾ ਮੁਖੀ ਗੁਰਨਾਮ ਸਿੰਘ ਨੇ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਨਾ ਸਮਝਣ ਦੇ ਵਿਰੋਧ 'ਚ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਥਾਣਾ ਲਿਆਂਦਾ ਗਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਮੌਕੇ ਡੀਐਸਪੀ ਰਾਹੁਲ ਕੌਂਸਲ ਨੇ ਕੀ ਕਿਹਾ, ਜਰਾ ਸੁਣੋ।
ਸਾਡੇ ਭਰਾ ਜੀ, ਉੱਥੇ ਜਿਵੇਂ ਥੋੜੀ ਵਿਉਂਤ ਬੰਦੀ ਹੋਈ ਹੋ ਸਕਦੀ ਹੈ। ਇਹ ਕੰਮ ਨਹੀਂ ਆਪਾਂ ਨਾ ਕਰਨਾ, ਨਾ ਹੋਣਾ।
ਬਿਲਕੁਲ ਜੀ।
ਲਿਆਓ ਬਈ, ਆਪਾਂ ਬੱਸ ਲਿਆਓ।
ਇੱਕ ਮਿੰਟ, ਸਾਨੂੰ ਰਾਏ ਲੈ ਲਈ।
ਆ ਲਓ ਲਓ ਬਸ।
ਕੀ ਗੱਲ ਕਰਨੀ ਚਾਹੁੰਦੇ ਸੀ, ਉਹ ਅੱਜ ਹੋ ਚੁੱਕੀ ਹੈ। ਸਾਰੇ ਮੇਰੇ ਭਰਾਵਾਂ ਨੂੰ, ਕਿਸਾਨਾਂ ਨੂੰ ਬੇਨਤੀ ਹੈ ਕਿ ਬੱਸ ਖੜੀ ਹੈ, ਬੱਸ ਦੇ ਵਿੱਚ ਆਪਾਂ ਬੈਠਣ ਦੀ ਕਿਰਪਾਲਤਾ ਕਰੀਏ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ! ਦੇਖਣੇ ਕਿੱਥੇ ਲੈ ਕੇ ਜਾਣੇ ਆ? ਮੁਰਦਾਬਾਦ, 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 ਮੁਰਦਾਬਾਦ! ਪਿੱਠ ਸਿਆਪਾ, ਹਾਏ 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 ਹਾਏ! ਭਗਵੰਤ ਮਾਨ ਮਰ ਗਿਆ, ਹਾਏ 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 ਹਾਏ! ਪ੍ਰਸ਼ਾਸਨ, ਹਾਏ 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 ਹਾਏ! ਗੁਲਾਮ ਭਾਰਤ ਦੇ ਵਾਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਗੁਲਾਮ ਬਣਾਉਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੌਮ ਆਜ਼ਾਦ ਭਾਰਤ ਦੇ ਵਾਸੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਸੀਂ ਗੁਲਾਮੀ ਨਹੀਂ ਸਹਿ ਸਕਦੇ।
ਕੀ ਕਰਨਗੇ ਕੀ ਕਰਨਗੇ ਜੇਲਾਂ ਖਾਲੇ? ਸਾਡੇ ਵਾਂਗੂ ਕਦੇ ਭਗਤ ਸਿੰਘ ਵੀ ਭਗਤ ਸਿੰਘ ਵੀ ਭਗਤ ਸਿੰਘ ਵੀ ਇਸ ਤਰ੍ਹਾਂ ਕੈਦ ਕਰਿਆ ਸੀ। ਅੱਜ ਜਿਵੇਂ ਕਿਸਾਨ ਨੇ, ਕਿਸਾਨਾਂ ਦੇ ਟੁਕੜਿਆਂ ਤੇ ਪਲਣ ਵਾਲੀ ਸਰਕਾਰ ਅੱਜ ਅੰਨ ਅੰਨਦਾਤੇ ਨੂੰ ਅੰਦਰ ਬੰਦੀ ਬਣਾ ਕੇ ਰੱਖ ਰਹੀ ਹੈ। ਬਿਲਕੁਲ ਬਿਲਕੁਲ, ਕਿਸਾਨਾਂ ਦੇ ਨਾਲ ਅੱਜ ਧੋਖੇਬਾਜ਼ੀ ਕਰੀ ਹੈ, ਜਿਹੜੀ ਦਿੱਲੀ ਅੱਜ ਬਾਰੀ ਤੋਂ ਬਾਹਰ ਆ ਚੁੱਕੀ ਹੈ। ਜਿਹੜਾ ਮੈਂ ਕਿਸਾਨਾਂ ਦੇ ਨਾਲ ਕਹਿੰਦਾ ਸੀ, ਅੱਜ ਤੁਹਾਡੇ ਸਾਹਮਣੇ ਹੈ। ਚੱਲ ਬਾਈ ਚੱਲ। ਅਸੀਂ ਕਿਵੇਂ ਸਾਨੂੰ ਪੁਲਿਸ ਧੱਕੇ ਦੇ ਦੇ ਕੇ ਗ੍ਰਿਫਤਾਰ ਕਰ ਰਹੀ ਹੈ। ਚਲੋ ਅਸੀਂ ਜਾਨ ਦੇ ਦਾਂਗੇ। ਕਿਸਾਨ ਏਕਤਾ। ਮੈਡਮ ਇਹਦੇ ਕਰਕੇ ਹੀ ਲੱਗਿਆ, ਪਿਛਲੀ ਵਾਰੀ ਵੀ ਪ੍ਰੋਬਲਮ ਸੀ, ਤਿੰਨ ਸਾਲ ਹੋ ਗਏ ਕੰਮ।
ਆ ਕਿਸਾਨਾਂ ਵੱਲੋਂ ਪ੍ਰੋਟੈਸਟ ਕਰ ਰਹੇ ਸੀ। ਅਸੀਂ ਉਹਨਾਂ ਨੂੰ ਬੜੀ ਕੋਸ਼ਿਸ਼ ਕੀਤੀ ਕਿ ਉਹਨੂੰ ਪੀਸਫੁਲੀ ਉਹਨੂੰ ਰਿਜ਼ੋਲਵ ਕਰ ਲਓ, ਪਰ ਉਹ ਥੋੜੇ ਅਗਰੈਸਿਵ ਸੀਗੇ। ਇਸ ਕਰਕੇ ਅਸੀਂ ਉਹਨਾਂ ਨੂੰ ਉਹਨਾਂ ਦੀ ਪ੍ਰੀਵੈਂਟਿਵ ਅਰੈਸਟ ਕਰ ਲਈ ਹੈਗੀ ਆ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜੇਲ੍ਹ 'ਚ ਭੇਜਾਂਗੇ। ਆਪਣਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਆਪਣੀਆਂ ਮੰਗਾਂ ਹੈਗੀਆਂ ਉਹਨਾਂ ਦੀਆਂ ਆਪਣੀਆਂ ਇੰਡੀਵਿਜੂਅਲ।
ਸਰ, ਕਿੰਨੇ ਕੁ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ?
ਦੇਖੋ, ਅਸੀਂ ਹਲੇ ਕਾਊਂਟ ਨਹੀਂ ਕਰ ਰਹੇ, ਹਲੇ ਕਾਊਂਟ ਕਰਾਂਗੇ। ਮੈਨੂੰ ਲੱਗਦਾ ਵੀ ਤੀਹ ਪੈਂਤੀ ਕਿਸਾਨ ਇਸ ਤੋਂ।
ਹੁਣ ਕਿੱਥੇ ਤੱਕ ਲੈ ਕੇ ਜਾਇਆ ਗਿਆ ਜੀ?
ਬਿਲਕੁਲ ਜੀ ਬਿਲਕੁਲ, ਪ੍ਰੀਵੈਂਟਿਵ ਐਕਸ਼ਨ ਲਵਾਂਗੇ ਅਸੀਂ।
ਇਹ ਕਿੱਥੇ ਲੈ ਕੇ ਜਾਇਆ ਜਾ ਰਿਹਾ ਜੀ ਉਹਨਾਂ ਨੂੰ?
ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ, ਜੋ ਪ੍ਰੀਵੈਂਟਿਵ ਐਕਸ਼ਨ ਜੋ
ਭਵਾਨੀਗੜ੍ਹ।
ਕਾਰਵਾਈ ਕੀ ਹੈ ਜੀ? ਕੀ ਕਾਰਵਾਈ ਹੈ ਡੀਐਸਪੀ ਸਾਹਿਬ ਨੇ?
ਮੈਂ ਤੁਹਾਨੂੰ ਦੱਸ ਕੇ ਵੀ ਪ੍ਰੀਵੈਂਟਿਵ ਐਕਸ਼ਨ ਕਰਾਂਗੇ, ਉਹਨਾਂ ਪ੍ਰੀਵੈਂਟਿਵ ਅਰੈਸਟ ਪਾਈ ਉਹਨਾਂ ਨੂੰ।
ਜੀ।